ਤੁਸੀਂ ਜਰਮਨ ਦੇ ਵਿੱਚ ਕੱਚੇ ਰਹਿ ਰਹੇ ਹੋ ਤੇ ਤੁਸੀਂ ਵੀ ਕਹੀ ਹੈ ਅਜ਼ੀਲ, ਤੇ ਕਿੱਦਾਂ ਪੱਕੇ ਹੋਣਾ ਜਰਮਨ ਦੇ ਵਿੱਚ ਲੀਗਲੀ ਤੌਰ ਦੇ ਉੱਤੇ? ਤੁਸੀਂ ਵੀ ਕੰਮ ਦੀ ਪਰਮਿਸ਼ਨ ਲੈ ਸਕਦੇ ਹੋ ਜਰਮਨ ਦੇ ਵਿੱਚ, ਜੇ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਹੀ ਜਰਮਨ ਵਿੱਚ ਆਏ ਹੈਗੇ ਹੋ, ਕਿੱਦਾਂ ਜਰਮਨ 'ਚ ਪੱਕੇ ਹੋ ਸਕਦੇ ਹੋ? ਹੁਣ ਜਰਮਨ ਦੇ ਵਿੱਚ ਕੱਚੇ ਬੰਦਿਆਂ ਲਈ ਪੱਕੇ ਹੋਣਾ ਬਹੁਤ ਹੀ ਆਸਾਨ ਹੈ। ਜੇ ਤੁਸੀਂ ਵੀ ਕੱਚੇ ਰਹਿ ਰਹੇ ਹੋ, ਜੇ ਤੁਹਾਡੇ ਕੋਲ ਕੰਮ ਦੀ ਪਰਮਿਸ਼ਨ ਨਹੀਂ ਹੈਗੀ, ਇਹ ਵੀਡੀਓ ਤੁਹਾਡੇ ਵਾਸਤੇ ਹੈ। ਵੀਡੀਓ ਨੂੰ ਜ਼ਰੂਰ ਦੇਖਿਓ ਐਂਡ ਤੱਕ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਕਰਦੇ ਹਾਂ ਅਸੀਂ ਗੱਲਬਾਤ। ਪਹਿਲਾਂ ਤੇ welcome ਹੈ ਤੁਹਾਡਾ MovetoGermany channel ਦੇ ਉੱਤੇ। ਅੱਜ ਕਰਦੇ ਹਾਂ ਗੱਲਬਾਤ ਜਿਹੜੇ ਬੰਦੇ ਸਾਡੇ ਕੱਚੇ ਰਹਿੰਦੇ ਪਏ ਨੇ, ਭਾਵੇਂ ਇੰਡੀਆ ਨੇ, ਪਾਕਿਸਤਾਨ ਨੇ, ਬੰਗਲਾਦੇਸ਼ੀ ਭੈਣ ਭਰਾ ਨੇ ਜਾਂ ਅਫਗਾਨੀ ਭੈਣ ਭਰਾ ਨੇ, ਉਹ ਕਿੱਦਾਂ ਪੱਕੇ ਹੋ ਸਕਦੇ ਜਰਮਨ ਦੇ ਵਿੱਚ ਨਾ। ਕੱਚੇ ਬੰਦੇ ਜਿਹੜੇ ਵੀ ਅਜ਼ੀਲ ਲੈ ਕੇ ਆਉਂਦੇ ਨੇ, ਭਾਵੇਂ ਚਲੋ ਜਿਹੜੀ ਵੀ ਕੰਟਰੀ ਦਾ ਉਹਨਾਂ ਕੋਲ ਵੀਜ਼ਾ ਹੈਗਾ, ਭਾਵੇਂ ਉਹਨਾਂ ਕੋਲ ਇਟਾਲੀਆ ਦੇ ਵੀਜ਼ਾ ਪੇਪਰਾਂ ਤੇ ਆਏ ਸੀ, ਭਾਵੇਂ ਸ਼ੈਨਗਨ ਵੀਜ਼ੇ ਤੇ ਆਏ ਨੇ, ਜਿੱਦਾਂ ਵੀ ਆਏ ਨੇ, ਉਹ ਜੇ ਕੰਟਰੀ ਦੇ ਵਿੱਚ ਜਰਮਨ ਦੇ ਵਿੱਚ ਆਣ ਕੇ ਕਿੱਦਾਂ ਪੱਕੇ ਹੋ ਸਕਦੇ ਨੇ। ਜਰਮਨ ਦੇ ਵਿੱਚ ਬਹੁਤ ਸੌਖਾ ਤਰੀਕਾ ਹੈ ਪੱਕੇ ਹੋਣ ਦਾ। ਜਿਹੜੀ ਹੁਣ ਸਰਕਾਰ ਬਣੀ ਹੈ ਇਸ ਟਾਈਮ, ਇਹਨਾਂ ਨੇ ਵੀ ਉਹਦੇ 'ਤੇ ਜ਼ਿਆਦਾ ਕੋਈ ਪੁਆਇੰਟ ਆਫ ਨਹੀਂ ਕੀਤਾ ਹੈਗਾ, ਇਸ ਲਈ ਉਹ ਪ੍ਰੋਸੈਸ ਹਜੇ ਤੱਕ ਵੀ ਲਾਗੂ ਹੈਗਾ। ਤੁਸੀਂ ਉਹ ਪ੍ਰੋਸੈਸ ਨੂੰ ਜੁਆਇਨ ਕਰਕੇ ਅੱਗੇ ਤੋਂ ਅੱਗੇ ਪੱਕੇ ਹੋ ਸਕਦੇ ਹੋ। ਇਹਦੇ ਵਾਸਤੇ ਚਾਰ ਪੰਜ ਚੀਜ਼ਾਂ ਤੁਹਾਨੂੰ ਧਿਆਨ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ, ਜਿਹੜੀਆਂ ਅਸੀਂ ਇਸ ਵੀਡੀਓ 'ਚ ਸਮਝਾਈਆਂ ਜਾਣਗੀਆਂ। ਇਸ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਓ, ਜੇ ਸਕਿਪ ਕਰਕੇ ਦੇਖੋਗੇ ਤੁਹਾਡਾ ਆਪਣਾ ਹੀ ਨੁਕਸਾਨ ਹੋਏਗਾ। ਇਹ ਵੀਡੀਓ ਦੇ ਵਿੱਚ ਹਰ ਇੱਕ ਪੁਆਇੰਟ ਨੂੰ ਡਿਟੇਲ ਦੇ ਨਾਲ ਸਮਝਾਇਆ ਜਾਏਗਾ ਤਾਂ ਕਿ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਆਏ, ਠੀਕ ਹੈ ਜੀ। ਜਿਹੜਾ ਮੇਰਾ ਭੈਣ ਭਰਾ ਇੱਥੇ ਪੱਕਾ ਹੈਗਾ, ਉਹਨਾਂ ਲਈ ਵੀ ਸਪੈਸ਼ਲ ਮੈਂ ਇੱਕ ਵਾਰਨਿੰਗ ਦੇ ਦਿੰਦਾ ਵਾਂ ਕਿ ਜਿਹੜੇ ਬੰਦੇ ਪੱਕੇ ਨੇ, ਉਹ ਵੀ ਜਿਹਨਾਂ ਦੇ ਭੈਣ ਭਰਾ ਕੋਈ ਕੱਚੇ ਨੇ ਜਾਂ ਕੋਈ ਯਾਰ ਦੋਸਤ ਕੱਚਾ ਜਾਂ ਕਿਸੇ ਦੇ ਫੈਮਿਲੀ ਮੈਂਬਰ ਕੱਚਾ ਹੈਗਾ ਜਰਮਨ ਦੇ ਵਿੱਚ, ਉਹਨੂੰ ਇਹ ਵੀਡੀਓ ਤੁਸੀਂ ਅੱਗੇ ਪੋਸਟ ਕਰ ਸਕਦੇ ਹੋ ਤਾਂ ਕਿ ਉਹਨੂੰ ਵੀ ਉਹ ਭੈਣ ਭਰਾ ਦੀ ਮਦਦ ਹੋ ਸਕੇ ਤੇ ਉਹ ਵੀ ਬੰਦਾ ਸਹੀ ਰਾਹ 'ਤੇ ਤੁਰ ਸਕੇ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਗਾਈਡਨੈਸ ਜਿਹੜੀ ਹੈ ਬਹੁਤ ਘੱਟ ਮਿਲਦੀ ਹੈ। ਚੰਗੇ ਬੰਦੇ ਬਹੁਤ ਘੱਟ ਨੇ ਤੇ ਮਾੜੇ ਸੰਗਤ ਤੁਹਾਨੂੰ ਹਮੇਸ਼ਾ ਥਾਂ ਤੋਂ ਮਿਲ ਜਾਂਦੀ ਹੈ, ਠੀਕ ਹੈ ਜੀ। ਕੋਈ ਕਿਤੇ ਬੰਦਾ ਤੁਹਾਨੂੰ ਮਿਲਦਾ ਜੋ ਚੰਗੇ ਰਾਹ 'ਤੇ ਪਾਉਂਦਾ ਹੈਗਾ ਤੇ ਮਾੜੇ ਰਾਹ 'ਤੇ ਪਾਉਣ ਵਾਲੇ ਤੁਹਾਨੂੰ 100 ਬੰਦੇ ਮਿਲ ਜਾਂਦੇ ਆ। ਚਲੋ ਕਰਦੇ ਹਾਂ ਗੱਲਬਾਤ, ਪਹਿਲਾ ਪੁਆਇੰਟ ਕੀ ਹੈਗਾ। ਪਹਿਲਾ ਪੁਆਇੰਟ ਅਸੀਂ ਗੱਲ ਕਰਦੇ ਹਾਂ ਅਜ਼ੀਲ ਵਾਲੀ। ਜਦੋਂ ਵੀ ਤੁਸੀਂ ਅਜ਼ੀਲ ਲੈਂਦੇ ਹੋ, ਭਾਵੇਂ ਤੁਸੀਂ ਇੰਡੀਆ ਤੋਂ ਆਏ ਹੋ, ਬੰਗਲਾਦੇਸ਼ ਆਏ ਹੋ, ਪਾਕਿਸਤਾਨ ਆਏ ਹੋ, ਤੁਹਾਨੂੰ ਵੀ ਪਤਾ ਹੈਗਾ ਸਾਡੀ ਕੰਟਰੀਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਕਿੱਦਾਂ ਅਜ਼ੀਲ ਲੈਣੀ ਇੱਥੇ। ਅਜ਼ੀਲ ਲੈਣ ਦੇ ਵੀ ਵੱਖਰੇ ਵੱਖਰੇ ਤਰੀਕੇ ਹੁੰਦੇ ਨੇ। ਕੋਈ ਬੰਦਾ ਆਪਣੇ ਵਕੀਲ ਕੋਲ ਜਾ ਕੇ ਅਜ਼ੀਲ ਅਪਲਾਈ ਕਰਵਾ ਦਿੰਦਾ, ਕੋਈ ਜਾਂ ਇੱਥੇ ਜਿਹਦਾ ਕੋਈ ਰਿਸ਼ਤੇਦਾਰ ਹੁੰਦਾ ਉਹ ਉਹਨੂੰ ਪੁਲਿਸ ਥਾਣੇ ਛੱਡ ਜਾਂਦਾ, ਤੇ ਜਾਂ ਬੰਦਾ ਪੁਲਿਸ ਕੋਲ ਚੈੱਕ ਹੋ ਜਾਂਦਾ, ਤੇ ਜਾਂ ਬੰਦਾ ਆਪ ਹੀ ਹਾਈਮ ਚੱਲ ਜਾਂਦਾ ਨਾ, ਜਿਹੜਾ ਅਜ਼ੀਲ ਹਾਈਮ ਕਹਿੰਦੇ ਜਿੱਥੋਂ। ਹਮੇਸ਼ਾ ਹੀ ਧਿਆਨ ਰੱਖਿਆ ਕਰੋ ਇੱਕ ਗੱਲ ਦਾ, ਜਿਹੜੇ ਡਾਟਾ ਤੁਹਾਡੇ ਜੋ ਵੀ ਤੁਸੀਂ ਡਾਟਾ ਤੁਸੀਂ ਦਿੰਦੇ ਹੋ ਉਹਨਾਂ ਨੂੰ, ਉਹੀ ਅਫਾਸ ਹੁੰਦਾ, ਉਹੀ ਐਜ਼ ਏ ਫਸਟ ਡਾਟਾ ਤੁਹਾਡਾ ਜੋ ਵੀ ਹੈਗਾ ਬਾਇਓ ਡਾਟਾ, ਉਹ ਲਿਸਟ ਦੇ ਵਿੱਚ ਲਿਖਿਆ ਜਾਂਦਾ, ਉਹਦੇ ਥਰੂ ਹੀ ਫਾਈਲ ਤੁਹਾਡੀ ਤਿਆਰ ਹੁੰਦੀ। ਜੇ ਤੁਸੀਂ ਅੱਜ ਆਪਣਾ ਨਾਮ ਦਿੰਦੇ ਪਏ ਹੋ XYZ ਤੇ ਆਪਣਾ ਜਿਹੜਾ ਸਰਨੇਮ ਹੈ ਉਹ ਦਿੰਦੇ ਪਏ ਹੋ, ਤੇ ਉਹੀ ਤੁਹਾਡਾ ਫੋਰ ਐਗਜ਼ਾਮਪਲ ਨੋਟ ਹੋ ਜਾਂਦਾ। ਉਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਆਪਣਾ ਨਾਮ ਹਮੇਸ਼ਾ ਸਹੀ ਦਿਓ, ਠੀਕ ਹੈ ਜੀ। ਨਾਮ ਤੁਸੀਂ ਗਲਤ ਦੇ ਦਿਓ, ਭਾਵੇਂ ਨਾਂ ਤੁਸੀਂ ਸਹੀ ਦੇ ਦਿਓ। ਸਹੀ ਦੇਣ ਨਾਲ ਇਹ ਹੁੰਦਾ ਕਿ ਤੁਹਾਡਾ ਡਾਟਾ ਬਚ ਜਾਂਦਾ। ਜਿਹੜਾ ਨਾਂ ਗਲਤ ਦਿੱਤਾ ਹੁੰਦਾ, ਉਹ ਤੁਹਾਨੂੰ ਬਾਅਦ 'ਚ ਪਤਾ ਲੱਗਦਾ ਕਿੱਦਾਂ ਅਤੇ ਤੁਹਾਨੂੰ ਕੀ ਪ੍ਰੋਸੈਸ ਕਰਨਾ ਪੈਂਦਾ ਜਿਹੜਾ ਤੁਹਾਡਾ ਨਾਂ ਸਹੀ ਕਰਵਾਉਣਾ ਹੋਏ। ਨਾਂ ਜੇ ਤੁਸੀਂ ਗਲਤ ਵੀ ਦਿੱਤਾ ਹੈਗਾ, ਜਿਹੜੇ ਭੈਣ ਭਰਾਵਾਂ ਨੇ ਉਹ ਵੀ ਘਬਰਾਉਣ ਨਾ, ਨਾਂ ਸਹੀ ਹੋ ਜਾਂਦਾ। ਮੇਰਾ ਆਪਣਾ ਨਾਮ ਗਲਤ ਸੀ, ਮੈਂ ਵੀ ਆਪਣਾ ਸਹੀ ਕਰਵਾਇਆ। ਇਸ ਕਰਕੇ ਮੈਂ ਤੁਹਾਨੂੰ ਆਪਣੇ ਐਕਸਪੀਰੀਅੰਸ ਨਾਲ ਕਹਿੰਦਾ, ਜਿਹੜੇ ਭੈਣ ਭਰਾਵਾਂ ਨੇ ਅਜ਼ੀਲ ਕਰਵਾ ਲਈ ਹੈ, ਜਿਨ੍ਹਾਂ ਨੇ ਨਾਂ ਗਲਤ ਦੇ ਚੁੱਕੇ ਨੇ, ਉਹਨਾਂ ਦਿਲ ਛੋਟਾ ਨਾ ਕਰਨ। ਉਹਨਾਂ ਦਾ ਪ੍ਰੋਸੈਸ ਵੀ ਥੋੜ੍ਹਾ ਜਿਹਾ ਡਿਫੀਕਲਟ ਹੈਗਾ, 3 ਤੋਂ 4 ਹਫ਼ਤੇ ਲੱਗਦੇ, ਪਰ ਤੁਹਾਡਾ ਨਾਂ ਸਹੀ ਹੋ ਜਾਂਦਾ। ਇੱਦਾਂ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਜਦੋਂ ਤੁਸੀਂ ਅਜ਼ੀਲ ਲੈਂਦੇ ਹੋ, ਜੇ ਤੁਸੀਂ ਅਜ਼ੀਲ ਹਾਈਮ ਦੇ ਵਿੱਚ ਜਾਂਦੇ ਹੋ, ਉਹਦੇ ਵਿੱਚ ਖਾਸ ਕਰਕੇ ਧਿਆਨ ਰੱਖਿਆ ਜਾਏ ਆਪਣੇ ਬਾਇਓ ਡਾਟਾ 'ਤੇ। ਜਿਹੜਾ ਤੁਸੀਂ ਸਰਨੇਮ ਦਿੱਤਾ, ਆਪਣਾ ਨੇਮ ਦਿੱਤਾ, ਉਹ ਸਹੀ ਹੋਣਾ ਚਾਹੀਦਾ। ਡੇਟ ਆਫ ਬਰਥ ਦੇ ਵਿੱਚ ਡੇਟ ਆਫ ਬਰਥ ਸਾਰਾ ਕੁਝ ਜਿਹੜਾ ਕਰੈਕਟ ਦਿਓ ਆਪਣਾ, ਅਤੇ ਸੰਨ ਦੇ ਵਿੱਚ ਥੋੜ੍ਹੀ 19 21 ਕਰ ਸਕਦੇ ਹੋ ਤੁਸੀਂ, ਠੀਕ ਹੈ। ਅਤੇ ਐਡਰੈਸ ਬਿਲਕੁਲ ਗਲਤ ਦਿਓ, ਕਿਉਂਕਿ ਐਡਰੈਸ ਕਦੀ ਵੀ ਪਰਮਾਨੈਂਟ ਕਿਸੇ ਦਾ ਨਹੀਂ ਹੁੰਦਾ। ਅਤੇ ਡੇਟ ਆਫ ਬਰਥ ਦੇ ਵਿੱਚ ਜੇ ਤੁਹਾਡਾ ਜੇ 98 ਦਾ ਬਰਥ ਹੈਗਾ, ਤੁਸੀਂ 99 ਲਿਖਵਾ ਸਕਦੇ ਹੋ। ਇੱਕ ਅੱਧੇ ਅੱਖਰ ਦੀ ਗਲਤੀ ਕਰ ਸਕਦੇ ਹੋ, ਇੱਕ ਅੱਧਾ ਅੱਖਰ ਅੱਗੇ ਪਿੱਛੇ ਕਰ ਸਕਦੇ ਹੋ, ਜਾਂ ਡੇਟ ਦੇ ਵਿੱਚ ਕਰ ਜਾਓ, ਸੰਨ ਦੇ ਵਿੱਚ ਕਰ ਜਾਓ, ਉਹਦਾ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਨਾਮ ਤੁਸੀਂ ਆਪਣਾ ਸੇਮ ਦਿਓ, ਬਾਅਦ 'ਚ ਤੁਹਾਨੂੰ ਦਿੱਕਤ ਘੱਟ ਆਏਗੀ ਤੁਹਾਡੇ ਜਿਹੜੇ ਪੇਪਰਾਂ ਦੇ ਅਕੋਰਡਿੰਗ। ਜੇ ਤੁਸੀਂ ਅਜ਼ੀਲ ਲੈਂਦੇ ਹੋ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ 5 ਤੋਂ 14 ਦਿਨ ਦੇ ਵਿੱਚ, ਮਤਲਬ ਕਿ ਇਹ 7 ਤੋਂ 14 ਦਿਨ ਦੇ ਵਿੱਚ, ਜਿਹੜਾ 2 ਹਫ਼ਤੇ ਤੁਹਾਨੂੰ ਐਜ਼ ਏ ਟੈਂਪਰੇਰੀ ਕੈਂਪ ਦੇ ਵਿੱਚ ਰੱਖਿਆ ਜਾਂਦਾ, ਉਹ ਇਸੇ ਵਾਰ ਕਰਕੇ ਰੱਖਿਆ ਜਾਂਦਾ। ਨਾਲੇ ਤੁਹਾਨੂੰ ਤੰਗ ਕੀਤਾ ਜਾਂਦਾ ਕਿ ਤੁਹਾਡੇ ਕੋਲ ਟੈਂਪਰੇਰੀ ID ਜਿਹੜੀ ਹੈ, ਸਾਨੂੰ ਤੁਹਾਡਾ ਕੋਈ ਪਾਸਪੋਰਟ ਚਾਹੀਦਾ ਜਾਂ ਕੋਈ ਟੈਂਪਰੇਰੀ ਕੋਈ ID ਸਾਨੂੰ ਦਿੱਤੀ ਜਾਏ, ਜਿਹਦੇ ਨਾਲ ਪ੍ਰੂਫ ਹੋ ਸਕੇ ਤੁਹਾਡੀ ID, ਤੁਸੀਂ ਇੰਡੀਅਨ ਹੋ ਜਾਂ ਪਾਕਿਸਤਾਨੀ ਹੋ ਜਾਂ ਅਫਗਾਨਿਸਤਾਨ ਤੋਂ ਹੋ। ਉਹਦੇ ਵਾਸਤੇ ਉਹ ਸਪੈਸ਼ਲ ਟ੍ਰਿਕ ਯੂਜ਼ ਕੀਤੀ ਜਾਂਦੀ। ਕਿੰਨੇ ਬੰਦੇ ਉੱਥੋਂ ਭੱਜ ਜਾਂਦੇ ਨੇ ਡਰਦੇ ਮਾਰੇ, ਪਰ ਉਹ 5-6 ਦਿਨ ਤੋਂ ਬਾਅਦ ਹੀ ਤੁਹਾਨੂੰ ਮੇਨ ਕੈਂਪ ਲਈ ਟ੍ਰਾਂਸਫਰ ਕਰ ਦਿੰਦੇ ਨੇ, ਕਿਉਂਕਿ ਉਹਨਾਂ ਕੋਲ ਵੀ ਇੰਨਾ ਟਾਈਮ ਨਹੀਂ ਹੁੰਦਾ ਤੁਹਾਡੇ ਨਾਲ ਸਿਰ ਖਪਾਈ ਕਰਨ ਦਾ। ਉਹ ਸਿਰਫ ਸਟਾਰਟਿੰਗ ਦੇ ਵਿੱਚ ਹੀ ਤੁਹਾਨੂੰ ਐਜ਼ ਏ ਕਰਦੇ ਨੇ ਕਿ ਅਸੀਂ ਤੁਹਾਨੂੰ ਤੰਗ ਕਰਾਂਗੇ ਅਤੇ ਬੰਦਾ ਸਾਨੂੰ ਆਪਣੀ ਸਹੀ ਆਇਡੈਂਟੀ ਜਿਹੜਾ ਦੇ ਦੇਗਾ, ਠੀਕ ਹੈ। ਕਦੀ ਵੀ ਆਪਣਾ ਓਰੀਜਨਲ ਪਾਸਪੋਰਟ ਆਪਣੇ ਕੋਲ ਨਾ ਰੱਖੋ ਜਦੋਂ ਤੁਸੀਂ ਅਜ਼ੀਲ ਕਰਵਾਉਣ ਜਾਂਦੇ ਹੋ। ਜਾਂ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ, ਉਹਨੂੰ ਪਾਸਪੋਰਟ ਦੇ ਦਿਓ ਅਤੇ ਜਾਂ ਪਾਸਪੋਰਟ ਪਾੜ ਦਿਓ, ਪਰ ਉਹਦੀ ਫੋਟੋ ਕਾਪੀ ਸਕੈਨ ਕਰਕੇ ਕੋਈ ਈਮੇਲ ਐਡਰੈਸ ਜਾਂ ਕਿਤੇ ਪਾ ਦਿਓ, ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਕੋਲ ਕੰਮ ਆਏ, ਠੀਕ ਹੈ। ਬਾਕੀ ਜਦੋਂ ਤੁਹਾਡੀ ਅਜ਼ੀਲ ਹੋ ਜਾਂਦੀ ਹੈ, ਅਜ਼ੀਲ ਤੁਸੀਂ ਕਰਵਾ ਲੈਂਦੇ ਹੋ, ਉੱਥੋਂ ਤੁਹਾਨੂੰ ਮੇਨ ਕੈਂਪ ਦੇ ਵਿੱਚ ਭੇਜ ਜਾਂਦਾ। ਉੱਥੋਂ ਤੁਹਾਡੇ 2 ਤੋਂ 3 ਮਹੀਨੇ ਖਰਾਬ ਹੁੰਦੇ ਨੇ। ਉਹ 2 ਤੋਂ 3 ਮਹੀਨੇ ਖਰਾਬ ਕਰਨ ਜਿਹੜੇ ਤੁਹਾਡੇ ਹੁੰਦੇ ਨੇ, ਉਹਨੂੰ ਬਚਾਉਣ ਵਾਸਤੇ ਸਪੈਸ਼ਲ ਤੁਹਾਨੂੰ ਕਹਿੰਦਾ, ਜਿੱਥੇ ਵੀ ਤੁਹਾਡੀ ਅਜ਼ੀਲ ਰਹਿੰਦੇ ਪਏ ਹੋ ਤੁਸੀਂ, ਜਿੱਥੇ ਵੀ ਤੁਹਾਨੂੰ ਕੈਂਪ ਮਿਲਿਆ ਹੈਗਾ, ਉੱਥੇ ਹਮੇਸ਼ਾ ਹੀ ਉਹਨਾਂ ਦੇ ਜਿਹੜੇ ਟੀਚਰ ਆਉਂਦੇ ਨੇ, ਇੱਕ ਦਿਨ ਨੂੰ ਭਾਵੇਂ ਤੁਹਾਨੂੰ ਲੈਂਗੁਏਜ ਸਿਖਾਉਣ, ਲੈਂਗੁਏਜ ਸਿੱਖਣ ਦੀ ਕੋਸ਼ਿਸ਼ ਕਰਿਆ ਕਰੋ ਅਤੇ ਕੰਟੈਕਟ ਬਣਾਉਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਬੰਦਿਆਂ ਨਾਲ, ਠੀਕ ਹੈ। ਗੱਲਬਾਤ ਕਰਿਆ ਕਰੋ ਜਰਮਨ ਦੇ ਵਿੱਚ, ਥੋੜ੍ਹੀ ਬਹੁਤੀ ਸਿੱਖਣੀ ਸਟਾਰਟ ਕਰਿਆ ਕਰੋ।
ਬਾਕੀ ਜਿਹੜੇ ਬੰਦਿਆਂ ਨੇ ਕੇਸ ਕਰਵਾ ਲਏ ਨੇ, ਜਿਨ੍ਹਾਂ ਨੂੰ ਹੁਣ ਗ੍ਰੀਨ ਕਾਰਡ ਮਿਲ ਚੁੱਕਿਆ ਹੈਗਾ, ਗ੍ਰੀਨ ਇੱਕ ਪੇਪਰ ਵਾਲਾ ਕਾਰਡ ਤੁਹਾਨੂੰ ਮਿਲ ਜਾਂਦਾ, ਉਹਦੇ ਅਕੋਰਡਿੰਗ ਤੁਹਾਨੂੰ ਕੰਮ ਦੀ ਪਰਮਿਸ਼ਨ ਹੈ ਜਾਂ ਨਹੀਂ ਹੈਗੀ। ਜਿਨ੍ਹਾਂ ਨੂੰ ਤਾਂ ਪਰਮਿਸ਼ਨ ਹੈਗੀ ਆ, ਉਹ ਕੰਮ ਲੱਭ ਕੇ ਕੰਮ ਕਰ ਸਕਦੇ ਨੇ, ਉਹਨਾਂ ਲਈ ਸੌਖਾ ਰਸਤਾ ਹੈਗਾ। 18 ਮਹੀਨੇ ਕੰਮ ਕਰੋ ਪਰਮਿਸ਼ਨ ਦੇ ਉੱਤੇ, A2 language complete ਕਰੋ ਤੇ 25 20 ਦੇ ਵਿੱਚ ਤੁਸੀਂ ਕੰਪਲੀਟ ਫਿਰ ਅੱਗੇ ਆਪਣਾ ਕਾਰਡ ਚੇਂਜ ਕਰਵਾ ਸਕਦੇ ਹੋ। ਜਿਹੜਾ ਪਹਿਲਾਂ ਤੁਹਾਨੂੰ ਮਿਲਦਾ chancen ਕਾਰਡ ਦੇ ਅਕੋਰਡਿੰਗ, ਜਿਹੜਾ ਤੁਹਾਨੂੰ ਮਿਲਦਾ ਨਾ chancen ਕਾਰਡ ਦੇ ਅਕੋਰਡਿੰਗ, ਉਹਦੇ ਥਾਂ 'ਤੇ ਤੁਹਾਨੂੰ 104c aufenthalt chancen card apply ਕਰ ਸਕਦੇ ਹੋ। ਤੁਹਾਨੂੰ ਸਪੈਸ਼ਲ ਜਿਹੜੇ ਬੰਦੇ ਕੰਮ ਦੀ ਪਰਮਿਸ਼ਨ 'ਤੇ ਕੰਮ ਕਰਦੇ ਪਏ ਨੇ ਨਾ, ਜਿਹਨਾਂ ਨੂੰ ਪਰਮਿਸ਼ਨਾਂ ਮਿਲੀਆਂ ਕੰਮ ਦੀਆਂ ਤੇ ਕੰਮ 'ਤੇ ਲੱਗੇ ਪਏ ਨੇ, ਟੈਕਸ ਪੇ ਕਰਦੇ ਪਏ ਨੇ, ਉਹ ਬੇਝਿਜਕ ਹੋ ਕੇ 104c ਦੇ aufenthalt ਵਾਲਾ ਜਿਹੜਾ chancen ਕਾਰਡ ਹੈਗਾ, ਉਹ ਅਪਲਾਈ ਕਰ ਸਕਦੇ ਨੇ, ਉਹਨਾਂ ਨੂੰ ਮਿਲ ਸਕਦਾ। ਜੇ ਤੁਹਾਡੀ ਆਇਡੈਂਟੀ ਕਲੀਅਰ ਨਹੀਂ ਹੈਗੀ ਤਾਂ ਵੀ ਪਹਿਲਾਂ chancen ਕਾਰਡ ਲੈ ਲਓ, ਆਇਡੈਂਟੀ ਤੁਹਾਡੀ ਬਾਅਦ 'ਚ ਵੀ ਕਲੀਅਰ ਹੋ ਜਾਂਦੀ ਆ, ਉਸੇ ਟਾਈਮ ਪੰਗਾ ਨਹੀਂ ਲੈਣਾ। ਬਾਕੀ ਹੁਣ ਉਹਨਾਂ ਦੀ ਗੱਲ ਕਰ ਲੈਂਦੇ ਹਾਂ ਜਿਹਨਾਂ ਨੂੰ ਪਰਮਿਸ਼ਨਾਂ ਨਹੀਂ ਹੈਗੀਆਂ। ਜਿਹੜੇ ਮੇਰੇ ਭੈਣ ਭਰਾ ਨਵੇਂ ਅਜੇ ਤੱਕ ਹੈਗੇ ਆ, ਉਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ ਤੇ ਉਹਨਾਂ ਨੇ ਪਰਮਿਸ਼ਨ ਤੱਕ ਕਿੱਦਾਂ ਜਿਹੜਾ ਆਪਣਾ ਦੌਰ ਹੈ ਉੱਥੇ ਤੱਕ ਸਫਲਤਾ ਪ੍ਰਾਪਤ ਕਰਨੀ। ਤੁਸੀਂ ਆਪਣੇ ਕਾਰਡ ਨੂੰ ਸਪੈਸ਼ਲ ਜਿਹੜਾ ਤੁਹਾਡੇ ਕੋਲ ਕੰਮ ਮਾਲਕ ਹੈਗਾ, ਜਿਹੜਾ ਕੋਈ ਇੱਕ ਮਾਲਕ ਰੈਸਟੋਰੈਂਟ ਦਾ ਕੋਈ ਆਪਣਾ ਕੰਮ ਲੱਭੋ। ਕੰਮ ਲੱਭਣ ਤੋਂ ਬਾਅਦ ਉਹਦੇ ਕੋਲ ਇੱਕ ਫਸਟ ਕੰਟਰੈਕਟ ਲਓ। ਕੰਮ ਕੰਟਰੈਕਟ ਲੈਣ ਤੋਂ ਬਾਅਦ ਤੁਸੀਂ ਹਮੇਸ਼ਾ ਹੀ ਇੱਕ Erklärung zum Beschäftigung ਵਾਲਾ ਪੇਪਰ ਭਰ ਕੇ ਆਪਣਾ ਜਿਹੜਾ ਤੁਹਾਡਾ ਆਫਿਸ ਹੈਗਾ ਉੱਥੇ ਜਮ੍ਹਾਂ ਕਰਵਾਓ ਕਿ ਤੁਹਾਡੇ ਕੋਲ ਕੰਮ ਹੈਗਾ, ਸਾਨੂੰ ਪਰਮਿਸ਼ਨ ਦਿੱਤੀ ਜਾਏ। ਜ਼ਿਆਦਾਤਰ ਲੋਕੀ ਸਾਰੇ ਖਿਆਲ ਰੱਖਣ, ਜਿਹੜੇ ਵੀ ਮੇਰੇ ਭੈਣ ਭਰਾ ਇਹ ਕੰਮ ਲੱਭ ਕੇ ਆਪਣੇ ਪੇਪਰ ਭਰ ਕੇ ਉਹਨਾਂ ਨੂੰ ਦਿੰਦੇ ਨੇ, ਕਾਫੀ ਟਾਈਮ ਦੇ ਵਿੱਚ ਮੈਂ ਦੇਖਿਆ ਕਿ ਫਸਟ ਟਾਈਮ ਦੇ ਵਿੱਚ ਉਹਨਾਂ ਨੂੰ 2 ਤੋਂ 3 ਹਫ਼ਤੇ ਵੇਟ ਕਰਨੀ ਪੈਂਦੀ ਹੈ, ਫਿਰ ਜਾ ਕੇ ਉਹਨਾਂ ਦਾ Antrag ਜਿਹੜਾ ਅਸੈਪਟ ਕੀਤਾ ਜਾਂਦਾ ਹੈ ਤੇ ਕਈ ਵਾਰੀ ਜਾਂ sofort ablehnt ਕੀਤਾ ਜਾਂਦਾ, sofort ਉਹਨਾਂ ਨੂੰ ਇਨਕਾਰ ਕਰ ਦਿੱਤਾ ਜਾਂਦਾ ਕਿ ਅਸੀਂ ਇਹ ਪ੍ਰੋਸੈਸ ਦੇ ਤਰ੍ਹਾਂ ਤੁਹਾਨੂੰ ਪਰਮਿਸ਼ਨ ਨਹੀਂ ਦੇ ਸਕਦੇ, ਪਰਮਿਸ਼ਨ ਤੁਹਾਨੂੰ ਨਹੀਂ ਦੇ ਸਕਦੇ ਤੁਸੀਂ। ਪਰ ਫਿਰ ਵੀ ਇੱਕ ਵਾਰੀ ਪਰਮਿਸ਼ਨ ਤੁਹਾਨੂੰ ਨਾ ਕਰ ਸਕਦੇ, ਪਰ ਉਹ ਲੀਗਲ ਉਹਨਾਂ ਕੋਲ ਕੋਈ ਵੈਰੀਫਿਕੇਸ਼ਨ ਨਹੀਂ ਹੁੰਦਾ। ਤੁਸੀਂ ਆਪਣਾ Antrag, ਤੁਸੀਂ ਕਹੋ ਠੀਕ ਹੈ, ਤੁਸੀਂ ਮੇਰਾ Antrag submit ਕਰ ਲਓ, ਜਿਹੜਾ ਮੇਰਾ ਆਫਰ ਹੈਗਾ ਕਿ ਸਬਮਿਟ ਕਰੋ। ਸਬਮਿਟ ਕਰਨ ਤੋਂ ਬਾਅਦ ਤੁਸੀਂ ਜੇ ਤੁਹਾਨੂੰ Ablehnung ਆਉਂਦੀ, ਜੇ ਤੁਹਾਨੂੰ ਰਿਜੈਕਸ਼ਨ ਆਉਂਦੀ ਹੈ, ਫਿਰ ਤੁਸੀਂ ਉਹਦੇ ਥਰੂ ਤੇ ਅਪਲਾਈ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਪਰ ਤੁਹਾਨੂੰ 100% ਦੇ ਵਿੱਚੋਂ 99% ਜਿਹੜਾ ਇਹ ਹੈ ਕਿ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ ਜੇ ਤੁਸੀਂ ਕੰਮ ਕਰ ਸਕਦੇ ਹੋ, ਕਿਉਂਕਿ ਉਹ ਵੀ ਤੁਹਾਨੂੰ ਪੈਸੇ ਦੇਣਾ ਨਹੀਂ ਚਾਹੁੰਦੇ ਹੁੰਦੇ। ਉਹ ਤਾਂ ਸਗੋਂ ਆਪ ਚਾਹੁੰਦੇ ਨੇ ਕਿ ਤੁਸੀਂ ਪੈਸੇ ਕਮਾਓ ਤੇ ਸਾਨੂੰ ਜਿਹੜਾ ਅਜ਼ੀਲ ਦੇ ਕਮਰੇ ਦਾ ਖਰਚਾ 300 ਤੋਂ 350 ਯੂਰੋ ਤੇ ਜਿਹੜਾ ਟੈਕਸ ਤੁਸੀਂ ਨਾਲ ਪੇ ਕਰੋ। ਇਸ ਕਰਕੇ ਤੁਹਾਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਹੈ। ਉਹਦਾ ਪ੍ਰੋਸੈਸਿੰਗ ਸਿਰਫ 2 ਮਹੀਨੇ ਵੀ ਲੱਗ ਸਕਦੇ ਆ, 3 ਮਹੀਨੇ ਵੀ ਲੱਗ ਸਕਦੇ ਆ। ਜਦੋਂ ਤੁਹਾਨੂੰ ਕੰਮ ਦੀ ਪਰਮਿਸ਼ਨ ਮਿਲ ਜਾਂਦੀ ਹੈ, ਪਲੀਜ਼ ਸਾਰਿਆਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ 2 ਤੋਂ 3 ਹਫ਼ਤੇ ਕੰਮ ਕਰਿਆ ਕਰੋ। 2 ਤੋਂ 3 ਹਫ਼ਤੇ ਕੰਮ ਕਰਕੇ ਜਦੋਂ ਤੁਹਾਨੂੰ ਪਤਾ ਲੱਗਣ ਲੱਗ ਪੈਂਦਾ ਕੰਮ ਦਾ ਨਾ, ਉਸ ਤੋਂ ਬਾਅਦ ਹੀ ਤੁਸੀਂ ਆਪਣੇ ਮਾਲਕ ਨਾਲ, ਜਦੋਂ ਮਾਲਕ ਨੂੰ ਪ੍ਰੂਫ ਕਰ ਦਿੰਦੇ ਹੋ ਤੁਸੀਂ ਕੰਮ ਵਧੀਆ ਕਰਦੇ ਪਏ ਹੋ, ਮਾਲਕ ਨਾਲ ਗੱਲ ਕਰਕੇ ਉਹਨਾਂ ਨੂੰ ਕਹੋ ਕਿ ਮੈਂ ਲੈਂਗੁਏਜ ਕੋਰਸ ਕਰਨਾ ਚਾਹੁੰਦਾ, ਮੈਨੂੰ ਉਸ ਹਿਸਾਬ ਦੀ ਡਿਊਟੀ ਦਿੱਤੀ ਜਾਏ ਕਿ ਮੈਂ ਲੈਂਗੁਏਜ ਕੋਰਸ ਸਵੇਰ ਦਾ ਵੀ ਕਰ ਸਕਾਂ ਤੇ ਜਿਹੜਾ A2 level ਤੱਕ, ਤਾਂ ਕਿ ਮੈਨੂੰ ਅੱਗੇ ਆਣ ਕੇ ਦਿੱਕਤ ਨਾ ਆਏ ਤੇ ਮੈਂ ਕੰਮ ਦੀ ਆਪਣੀ ਸ਼ਿਫਟ ਵੀ ਚੇਂਜ ਕਰ ਸਕਾਂ, ਠੀਕ ਹੈ ਜੀ। ਜੇ ਤੁਹਾਨੂੰ ਸਕੂਲ 'ਚ ਐਡਮਿਸ਼ਨ ਮਿਲ ਜਾਂਦਾ, ਤੁਸੀਂ ਕੰਮ ਕਰਦੇ ਪਏ ਹੋ ਤੇ ਤੁਸੀਂ ਜਿੱਦਾਂ ਹੀ 4 ਤੋਂ 5 ਮਹੀਨੇ ਤੁਹਾਨੂੰ ਕਵਰ ਹੁੰਦੇ ਨੇ ਤੁਹਾਡੇ ਨਾਲ ਕੰਮ ਕਰਦੇ ਤੇ ਸਕੂਲ ਜਾਂਦੇ ਤੇ ਤੁਸੀਂ ਨਾਲ ਹੀ aufenthaltstitel apply ਕਰ ਸਕਦੇ ਹੋ 104c ਦੇ ਬੇਸ ਤੇ ਅਕੋਰਡਿੰਗ। ਉਹਦੇ ਵਾਸਤੇ ਤੁਸੀਂ ਸ਼ਰਤਾਂ ਪੂਰੀਆਂ ਕਰਦੇ ਪਏ ਹੋ। 102 ਇੱਕ ਜਿਹੜਾ A2 A2 ਹੈਗਾ Sprachkenntnis, ਉਹਨੂੰ ਸਕੂਲ ਨੂੰ ਪੂਰਾ ਕਰਕੇ 104c ਦੇ ਅਕੋਰਡਿੰਗ ਤੁਸੀਂ 18 ਮਹੀਨੇ ਕੰਮ ਕਰਕੇ 18 ਮਹੀਨੇ ਤੋਂ ਬਾਅਦ ਤੁਸੀਂ ਐਜ਼ ਜਿਹੜਾ Antrag ਲਗਾ ਸਕਦੇ ਹੋ Verlängerung ਦਾ, ਜਿਹੜਾ ਜਿਹਨੂੰ ਕਹਿੰਦੇ ਨੇ ਕਿ ਕਾਰਡ ਰੀਨਿਊ ਕਰਵਾਉਣ ਦਾ। ਉਹਦੇ ਵਿੱਚ ਤੁਹਾਨੂੰ 25 B ਦੇ ਅਕੋਰਡਿੰਗ ਕਾਰਡ ਮਿਲਦਾ। ਉਸ ਦਿਨ ਤੋਂ ਤੁਹਾਡਾ ਜਿਹੜਾ ਹੈਗਾ ਟਾਈਮ ਗਿਣਿਆ ਜਾਂਦਾ, ਤੁਸੀਂ ਜਰਮਨ ਦੇ ਵਿੱਚ ਹੈਗੇ ਹੋ ਜਦੋਂ ਤੁਸੀਂ ਪਾਸਪੋਰਟ ਅਪਲਾਈ ਕਰਨਾ ਹੁੰਦਾ। ਜਿਹੜਾ 104c ਵਾਲਾ ਟਾਈਮ ਹੈ, ਉਹ ਨਹੀਂ ਗਿਣਿਆ ਜਾਂਦਾ। ਉਹਦਾ ਕਾਰਨ ਸਿਰਫ ਇਹੀ ਹੈ, ਉਹਦੇ ਵਿੱਚ ਕਾਰਨ ਸਿਰਫ ਇਹੀ ਹੈ ਕਿ ਤੁਹਾਨੂੰ ਹਮੇਸ਼ਾ ਜਿਹੜਾ 104c ਉਹ 100 chancen ਦਿੱਤਾ ਜਾਂਦਾ ਤਾਂ ਕਿ ਤੁਸੀਂ ਮਤਲਬ ਕੰਮ ਕਰ ਸਕਦੇ ਹੋ ਓਨਾ ਕਿ ਨਹੀਂ ਕਰ ਸਕਦੇ, ਉਹ ਦੇਖਦੇ ਆ। ਕਿੰਨੇ ਭੈਣ ਭਰਾਵਾਂ ਦਾ ਕੁਐਸਚਨ ਇਹ ਵੀ ਰਹਿੰਦਾ ਹੈ ਕਿ ਜਿਹੜੇ 104c ਦੇ ਕਾਰਡ ਜਿਨ੍ਹਾਂ ਕੋਲ ਹੈਗੇ ਨੇ, ਉਹ ਇੰਡੀਆ ਜਾ ਸਕਦੇ ਨੇ ਕਿ ਨਹੀਂ ਜਾ ਸਕਦੇ। 104c ਦੇ ਅਕੋਰਡਿੰਗ ਜਿਹੜੇ ਬੰਦਿਆਂ ਨੇ ਇੰਡੀਆ ਜਾਣਾ ਹੈਗਾ, ਉਹਨਾਂ ਨੂੰ ਮੈਂ ਪਹਿਲਾਂ ਦੱਸ ਦਿੰਦਾ ਕਿ ਜਿਨ੍ਹਾਂ ਦੀ ਆਇਡੈਂਟੀ ਕਲੀਅਰ ਹੈਗੀ ਹੈ ਨਾ, ਜਿਨ੍ਹਾਂ ਦੀ ਆਇਡੈਂਟੀ ਕਲੀਅਰ, ਜਿਨ੍ਹਾਂ ਦਾ ਪਾਸਪੋਰਟ 'ਤੇ ਨਾਮ ਸੇਮ ਹੈ, ਡੇਟ ਆਫ ਬਰਥ ਸੇਮ ਹੈ, ਉਹਨਾਂ ਕੋਲ ਕਾਰਡ 'ਤੇ ਵੀ ਸਾਰਾ ਕੁਝ ਸਹੀ ਦਿੱਤਾ ਹੈਗਾ, ਉਹ ਇੰਡੀਆ ਵਿੱਚ ਜਾ ਸਕਦੇ ਨੇ ਬਿਨਾਂ ਕੋਈ ਟੈਨਸ਼ਨ ਤੋਂ। ਬਿਨਾਂ ਕੋਈ ਟੈਨਸ਼ਨ ਤੋਂ ਤੁਸੀਂ ਇੰਡੀਆ ਜਾ ਕੇ ਇੰਡੀਆ ਤੋਂ ਆ ਵੀ ਸਕਦੇ ਹੋ, ਕੋਈ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਜਿੱਦਾਂ ਨੋਰਮਲ ਛੁੱਟੀ ਕੱਟਣ ਜਾਂਦੇ ਹੋ, ਤੁਸੀਂ ਛੁੱਟੀ ਕੱਟ ਕੇ ਆਓ, ਪਰ ਤੁਸੀਂ ਕੰਮ ਕਰਦੇ ਹੋਣਾ ਚਾਹੀਦਾ ਤੁਹਾਡੇ ਕੋਲ, ਫਿਰ ਇੱਥੇ ਰੀਜ਼ਨ ਹੋਣਾ ਚਾਹੀਦਾ, ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿਨ੍ਹਾਂ ਦੀ ਆਇਡੈਂਟੀ ਨਹੀਂ ਕਲੀਅਰ ਹੈਗੀ ਨਾ, ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਸਾਡੀ ਆਇਡੈਂਟੀ ਕਲੀਅਰ ਨਹੀਂ ਹੈਗੀ ਭਾਜੀ, ਅਸੀਂ ਆਇਡੈਂਟੀ ਕਿੱਦਾਂ ਕਲੀਅਰ ਕਰਵਾਵਾਂਗੇ? ਆਇਡੈਂਟੀ ਕਲੀਅਰ ਕਰਵਾਉਣ ਦਾ ਮੈਂ ਤਰੀਕਾ ਤੁਹਾਨੂੰ ਸੇਫ ਦੱਸ ਦਿੰਦਾ। ਜੇ ਤੁਸੀਂ 4 ਤੋਂ 5 ਮਹੀਨੇ ਕੰਮ ਕਰਦੇ ਪਏ ਹੋ, aufenthaltstitel ਜਿਹੜਾ ਅਪਲਾਈ ਕਰ ਦਿੱਤਾ ਗਿਆ, ਉਹਦੇ ਵਿੱਚ ਤੁਸੀਂ ਕਹਿ ਦਿਓ ਕਿ ਮੇਰਾ ਨਾਮ ਗਲਤ ਹੈ ਤੇ ਉਹਦਾ ਇੱਕ Antrag ਲੱਗਦਾ ਸਿਰਫ ਨਾ, Antrag ਛੋਟਾ ਜਿਹਾ ਹੁੰਦਾ, ਜਿੱਦਾਂ ਉਹਦੇ ਵਿੱਚ ਤੁਸੀਂ ਆਪਣੀ ਇਨਫੋਰਮੇਸ਼ਨ ਦੇਣੀ ਹੁੰਦੀ ਕਿ ਤੁਸੀਂ ਕਾਹਦੇ ਲਈ, ਕਾਹਤੋਂ aufenthaltstitel apply ਕਰਨ ਲੱਗੇ। ਉਹਦੇ 'ਚ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕਰਕੇ ਜਦੋਂ ਤੁਹਾਨੂੰ ਕਾਰਡ ਮਿਲ ਜਾਂਦਾ, ਫਿਰ ਨਾਲ ਹੀ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੇਰਾ ਨਾਮ ਗਲਤ, ਤੁਸੀਂ ਨਾਂ ਸਹੀ ਕਰਾਉਣਾ ਨਾ, ਵਕੀਲ ਕੋਲ ਜਾ ਕੇ ਇੱਕ ਲੈਟਰ ਲਿਖਵਾ ਲਓ, ਜਾਂ ਜੇ ਨਹੀਂ ਪਤਾ ਲੱਗਦਾ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਮੇਰੇ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਐਜ਼ ਏ ਲਿੰਕ ਮਿਲ ਜਾਏਗਾ, ਤੁਸੀਂ ਸਰਵਿਸ ਨੂੰ ਲੈ ਸਕਦੇ ਹੋ, ਪ੍ਰੋਵਾਈਡ ਮੈਂ ਕਰ ਦਾਂਗਾ ਲੈਟਰ। ਉਹ ਲੈਟਰ ਲੈ ਕੇ ਉੱਥੇ ਜਾਣਾ ਤੁਸੀਂ, ਆਪਣਾ ਪਾਸਪੋਰਟ ਦੀ ਫੋਟੋ ਕਾਪੀ ਇੱਕ ਨਾਲ ਆਪਣੇ ਕੋਲ ਕਰਵਾ ਕੇ ਰੱਖ ਲੈਣੀ। ਜਿਨ੍ਹਾਂ ਕੋਲ ਪਾਸ ਗਵਾ ਗਿਆ, ਜਿਨ੍ਹਾਂ ਦਾ ਪਾਸ ਨਹੀਂ ਹੈਗਾ, ਪਾਸਪੋਰਟ ਦੀ ਫੋਟੋ ਕਾਪੀ ਨਾਲ ਲੱਗਣੀ। ਉਹਨਾਂ ਨੂੰ ਫਿਰ ਕਹਿਣਾ ਕਿ ਮੈਂ ਆਪਣਾ ਨਾਂ ਸਹੀ ਕਰਵਾਉਣਾ ਚਾਹੁੰਦਾ। ਉੱਥੇ ਤੁਹਾਡਾ ਓਰੀਜਨਲ ਪਾਸਪੋਰਟ ਜਮ੍ਹਾਂ ਹੁੰਦਾ, ਉਹ ਓਰੀਜਨਲ ਪਾਸਪੋਰਟ ਜਮ੍ਹਾਂ ਕਰਕੇ, Antrag ਜਮ੍ਹਾਂ ਕਰਕੇ, ਫਿਰ ਐਜ਼ ਏ ਆਇਡੈਂਟੀਫਿਕੇਸ਼ਨ ਕਲੀਅਰ ਕਰਨ ਵਾਸਤੇ ਬਰਲਿਨ ਭੇਜਿਆ ਜਾਂਦਾ ਤੁਹਾਡਾ ਪਾਸਪੋਰਟ। ਇਹ ਕੋਈ ਡਰ ਨਾ ਰੱਖੋ ਕਿ ਤੁਹਾਨੂੰ ਡਿਪੋਰਟ ਕਰ ਦੇਣਗੇ ਜਾਂ ਕੁਛ ਕਰ ਦੇਣ, ਉਹਨਾਂ ਕੁਛ ਨਹੀਂ ਕਰਨਾ। ਉਹ ਸਿਰਫ ਬਰਲਿਨ ਤੁਹਾਡਾ ਪਾਸਪੋਰਟ ਭੇਜਦੇ ਨੇ। ਤੁਹਾਨੂੰ ਇੱਕ ਉਹਨਾਂ ਨੇ ਪਰਚੀ ਲਿਖ ਕੇ ਦੇਣੀ ਕਿ ਤੁਹਾਡਾ ਪਾਸਪੋਰਟ hinterlegt ਤੇ ਕਿ Behörde ਦੇ ਵਿੱਚ ਤੁਸੀਂ ਪਾਸਪੋਰਟ ਦਿੱਤਾ ਹੈਗਾ। ਤੁਸੀਂ ਜਾ ਕੇ ਜਦੋਂ ਉੱਥੇ ਤੁਹਾਡਾ ਸਾਰਾ ਕੰਮ ਹੋ ਜਾਂਦਾ, ਜਦੋਂ ਆਇਡੈਂਟੀ ਕਲੀਅਰ ਹੋ ਜਾਂਦੀ, ਬਰਲਿਨ ਵਾਲੇ ਕਹਿੰਦੇ ਹਾਂ ਬੰਦਾ ਸਹੀ ਹੈ, ਜੈਨੂਅਨ ਹੈ, ਇਹਦੀ ਵੈਰੀਫਿਕੇਸ਼ਨ ਹੋਈ ਹੈ, ਇਹ ਇੰਡੀਅਨ ਪਾਸਪੋਰਟ ਹੈ, ਇਹ ਇੰਡੀਅਨ ਸਿਟੀਜ਼ਨ ਹੈ, ਫਿਰ ਉਸ ਤੋਂ ਬਾਅਦ ਤੁਹਾਡਾ ਨਵਾਂ ਕਾਰਡ ਅਪਲਾਈ ਹੁੰਦਾ।
ਨਵੇਂ ਫਿੰਗਰ ਦੇ ਕੇ ਤੁਹਾਡਾ ਨਵਾਂ ਕਾਰਡ ਬਣ ਜਾਂਦਾ। ਜਿਹੜੇ ਮੇਰੇ ਭੈਣ ਭਰਾਵਾਂ ਦਾ ਪਾਸਪੋਰਟ ਨਹੀਂ ਹੈਗਾ, ਜਿਨ੍ਹਾਂ ਨੇ ਪਾੜ ਕੇ ਸੁੱਟ ਦਿੱਤਾ ਸੀ ਜਾਂ ਪਾਸਪੋਰਟ ਗਵਾ ਚੁੱਕਿਆ ਹੈਗਾ, ਉਹ ਫੋਟੋ ਕਾਪੀ ਨਾਲ ਲੈ ਕੇ ਜਾ ਸਕਦੇ ਹੋ। ਫਿਰ ਉਹਨਾਂ ਤੋਂ ਉੱਥੋਂ ਤੁਹਾਨੂੰ ਇੱਕ Bescheinigung ਮਿਲਦੀ ਆ, ਇੱਕ Bescheinigung ਮਿਲਦੀ ਹੈ ਅਤੇ ਨਾਲ ਇੱਕ Meldebescheinigung ਉਹਦੇ ਨਾਲ ਦੀ ਕਢਵਾ ਕੇ ਤੁਸੀਂ ਇੰਡੀਅਨ ਐਮਬੈਸੀ ਦੇ ਵਿੱਚ ਆਣ ਕੇ ਲੋਸ ਦੀ, ਮਤਲਬ ਕਿ ਆਪਣੀ ਪੁਲਿਸ ਦੇ ਵਿੱਚ ਰਿਪੋਰਟ ਕਰਵਾ ਕੇ ਇੰਡੀਅਨ ਐਮਬੈਸੀ 'ਚ ਆਣ ਕੇ ਫਿਰ ਆਪਣਾ ਪਾਸਪੋਰਟ ਰੀਨਿਊ ਅਪਲਾਈ ਕਰ ਸਕਦੇ ਹੋ। ਫਿਰ ਜਦੋਂ ਤੁਹਾਡਾ ਇੰਡੀਅਨ ਪਾਸਪੋਰਟ ਪਹਿਲਾਂ ਬਣ ਕੇ ਆਉਂਦਾ, ਫਿਰ ਤੁਸੀਂ ਇਹ ਸਾਰਾ ਪ੍ਰੋਸੈਸ ਕਰ ਸਕਦੇ ਹੋ ਜਿਹੜਾ ਮੈਂ ਤੁਹਾਨੂੰ ਹੁਣੇ ਦੱਸਿਆ ਹੈਗਾ। ਆਰਾਮ ਨਾਲ ਪੱਕੇ ਹੋ ਸਕਦੇ ਹੋ ਜਰਮਨ ਦੇ ਵਿੱਚ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜਿਹੜਾ ਬੰਦਾ ਕਹਿੰਦਾ ਮੈਂ ਪੁਰਤਗਾਲ ਦੇ ਵਿੱਚ ਚੱਲ ਜਾਣਾ ਜਾਂ ਮੈਂ ਸਪੇਨ 'ਚ ਜਾ ਕੇ ਪੱਕਾ ਹੋਣਾ, ਉਨਾ ਹੀ ਟਾਈਮ ਉੱਥੇ ਲੱਗਦਾ ਪਿਆ, ਉਨਾ ਹੀ ਟਾਈਮ ਪੁਰਤਗਾਲ ਲੱਗਦਾ ਪਿਆ ਅਤੇ ਉਨਾ ਹੀ ਟਾਈਮ ਤੁਹਾਨੂੰ ਜਰਮਨ ਦੇ ਵਿੱਚ ਪੱਕੇ ਹੋਣ 'ਚ ਲੱਗਣਾ, ਭਾਵੇਂ ਤੁਸੀਂ ਸਪੇਨ ਚੱਲ ਜਾਓ, ਭਾਵੇਂ ਪੁਰਤਗਾਲ ਚੱਲ ਜਾਓ, ਭਾਵੇਂ ਜਰਮਨ। ਪਰ ਇਹ ਗੱਲ ਤਾਂ ਹੈਗੀ ਨਾ, ਤੁਸੀਂ ਚਾਰ ਪੈਸੇ ਵਧੀਆ ਕਮਾ ਲਓਗੇ। ਮੈਂ ਕੰਟਰੀ ਕਿਸੇ ਨੂੰ ਮਾੜੀ ਨਹੀਂ ਕਹਿੰਦਾ, ਪਰ ਅੱਜ ਦੇ ਟਾਈਮ 'ਚ ਤੁਹਾਨੂੰ ਹਾਲਾਤ ਵੀ ਪਤਾ ਹੈਗੇ ਨੇ, ਮਹਿੰਗਾਈ ਵੱਧ ਚੁੱਕੀ ਹੈ। ਇੰਡੀਆ 'ਚ ਵੀ ਮਹਿੰਗਾਈ ਬਹੁਤ ਜ਼ਿਆਦਾ ਹੈ। ਜਿਹੜੇ ਮੇਰੇ ਭੈਣ ਭਰਾ ਸਿੰਗਲ ਹੈਗੇ ਨੇ, ਚਲੋ ਉਹਨਾਂ ਦਾ ਫਿਰ ਵੀ ਸਰ ਜਾਂਦਾ, ਪਰ ਜਿਹੜੇ ਫੈਮਿਲੀ ਵਾਲੇ ਬੰਦੇ ਹੈਗੇ ਨੇ, ਜਿਨ੍ਹਾਂ ਦੇ ਬੱਚੇ ਹੈਗੇ ਨੇ ਇੰਡੀਆ, ਉਹਨਾਂ ਨੂੰ ਮਹਿੰਗਾਈ ਦਾ ਪਤਾ ਸਪੇਨ 'ਚ ਕਿੰਨੇ ਕੁ ਪੈਸੇ ਬਣਦੇ ਨੇ ਜਾਂ ਇਟਲੀ ਕਿੰਨੇ ਪੈਸੇ ਬਣਦੇ ਜਾਂ ਪੁਰਤਗਾਲ ਕਿੰਨੇ ਕੁ ਪੈਸੇ ਬਣਦੇ ਨੇ। ਹਰ ਇੱਕ ਬੰਦੇ ਨੇ ਆਪਣਾ ਵਿਆਜ ਵੀ ਤਾਰਨਾ ਹੁੰਦਾ, ਆਪਣਾ ਬੱਚੇ ਵੀ ਪਾਲਣੇ ਹੁੰਦੇ, ਸਕੂਲ 'ਚ ਪੜ੍ਹਾਉਣੇ ਵੀ ਹੁੰਦੇ, ਜਿਹੜਾ ਹੈ ਨਾ ਹਰ ਇੱਕ ਬੰਦੇ ਦਾ ਆਪਣਾ ਆਪਣਾ ਸੁਪਨਾ ਹੁੰਦਾ, ਉਹ ਵੀ ਸਾਕਾਰ ਕਰਨਾ ਹੁੰਦਾ। ਜੇ ਜਰਮਨ 'ਚ ਤੁਸੀਂ ਇੰਨਾ ਟਾਈਮ ਇਨਵੈਸਟ ਕਰਦੇ ਹੋ ਅਤੇ ਜਰਮਨ ਤੁਹਾਨੂੰ ਪੱਕੇ ਪੇਪਰ ਬਣਾ ਕੇ ਦਿੰਦਾ ਹੈ ਅਤੇ ਬਿਨਾਂ ਕੋਈ ਟੈਨਸ਼ਨ ਤੋਂ ਪੱਕੇ ਜਰਮਨ ਵਾਲੇ ਵੱਜਦੇ ਹੋ। ਹਮੇਸ਼ਾ ਤੁਸੀਂ ਸੁਣਿਆ ਹੋਣਾ ਜਰਮਨ ਦੇ ਵਿੱਚ ਇਹ ਹਮੇਸ਼ਾ ਕਹਾਵਤ ਰਹਿੰਦੀ ਹੈ ਕਿ ਯਾਰ ਜਰਮਨ 'ਤੇ ਬੰਦਾ ਪੱਕਾ ਹੋਇਆ ਜਾਂ ਤਾਂ ਇੰਨੇ ਬੰਦੇ ਨੇ ਵਿਆਹ ਕਰਾਇਆ ਹੋਣਾ ਅਤੇ ਜਾਂ ਇਹਦਾ ਬੱਚਾ ਹੋਣਾ ਉੱਥੇ, ਇੰਨੇ ਇੰਨੇ ਗੋਰੀ ਨੇ ਨਿਆਣਾ ਕੀਤਾ ਹੋਣਾ। ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ, ਜਰਮਨ ਦੇ ਵਿੱਚ ਬੜੇ ਤੋਂ ਬੜੇ ਰਸਤੇ ਹੈਗੇ ਨੇ। ਮੈਂ ਤਾਂ ਆਪਣੀ ਜ਼ੁਬਾਨ ਤੋਂ ਵੀ ਕਹਿੰਦਾ ਕਿ ਜਰਮਨ ਵਰਗਾ ਜਿਹੜਾ ਜਿੰਨਾ ਡੈਮੋਕ੍ਰੇਸੀ ਕੰਟਰੀ ਹੈਗੀ, ਬਿਊਰੋਕਰੇਟੀ, ਇੰਨਾ ਕੋਈ ਵੀ ਦੇਸ਼ ਨਹੀਂ ਹੈਗਾ। ਹਰ ਤਰ੍ਹਾਂ ਦਾ ਤੋੜ ਕੱਢਿਆ ਫਿਰਿਆ ਵਕੀਲਾਂ ਨੇ ਇੱਥੇ ਨਾ। ਤੁਸੀਂ ਜਰਮਨ 'ਚ ਪੱਕੇ ਹੋ ਸਕਦੇ ਹੋ ਬਿਨਾਂ ਕੋਈ ਟੈਨਸ਼ਨ ਤੋਂ, ਬਿਨਾਂ ਕੋਈ ਸਿਰਦਰਦੀ ਤੋਂ। ਟੈਨਸ਼ਨ ਨਾ ਲਿਆ ਕਰੋ। ਜੇ ਤਾਂ ਸਹੀ ਸੰਗਤ ਤੁਹਾਨੂੰ ਮਿਲ ਜਾਂਦੀ ਆ, ਉਹ ਸੰਗਤ ਤੁਹਾਨੂੰ ਉਤਾਰ ਵੀ ਜਾਂਦੀ ਹੈ। ਜੇ ਤੁਸੀਂ ਮਾੜੀ ਸੰਗਤ ਮਿਲ ਜਾਂਦੀ ਹੈ, ਉਹ ਤੁਹਾਨੂੰ ਡੋਬ ਵੀ ਜਾਂਦੀ ਹੈ। ਜੇ ਤੁਹਾਨੂੰ ਫਿਰ ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਕਿੰਨੀ ਵਾਰੀ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਹੱਥ ਜੋੜ ਕੇ ਕਿ ਅਸੀਂ ਏਜੰਟ ਨਹੀਂ ਹੈਗੇ, ਅਸੀਂ ਤੁਹਾਨੂੰ ਲੀਗਲ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਤੁਹਾਡੀ ਮਦਦ ਹੋ ਸਕੇ। ਤੁਸੀਂ ਏਜੰਟ ਕੋਲ ਨਾ ਜਾਓ, ਪੈਸੇ ਆਪਣੇ ਨਾ ਖਰਾਬ ਕਰੋ, ਤੁਸੀਂ ਆਪਣਾ ਕੰਮ ਆਪ ਕਰ ਸਕੋ, ਠੀਕ ਹੈ। ਜੇ ਤੁਹਾਨੂੰ ਨਹੀਂ ਫਿਰ ਵੀ ਪਤਾ ਲੱਗਦਾ, ਉਹਦੇ ਵਾਸਤੇ ਡਿਸਕ੍ਰਿਪਸ਼ਨ 'ਤੇ ਤੁਹਾਨੂੰ ਐਕਸਟਰਾ ਮੈਂ ਲਿੰਕ ਦਿੱਤਾ ਹੈਗਾ, ਸਰਵਿਸ ਤੁਸੀਂ ਬੁੱਕ ਕਰ ਸਕਦੇ ਹੋ। ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਜੇ ਮੈਂ ਆਪਣਾ ਟਾਈਮ ਇਨਵੈਸਟ ਕਰਨਾ ਵੀਰ ਜੀ, ਉਹਦੇ ਵਾਸਤੇ ਮੈਨੂੰ ਵੀ ਥੋੜ੍ਹਾ ਟਾਈਮ ਪੈਸੇ ਜਿਹੜੇ ਚਾਰਜ ਕਰਨੇ ਪੈਂਦੇ ਨੇ ਕੰਸਲਟਿੰਗ ਦੀ ਫੀਸ ਦੇ ਅਕੋਰਡਿੰਗ, ਅਤੇ ਕਿਉਂਕਿ ਮੈਂ ਵੀ ਆਪਣਾ ਟਾਈਮ ਤੁਹਾਨੂੰ ਦਿੰਦਾ ਵਾਂ, ਟਾਈਮ ਕੀਮਤੀ ਹੁੰਦਾ। ਜਿਹੜੇ ਬੰਦੇ ਬਾਹਰ ਰਹਿੰਦੇ ਨੇ, ਉਹਨਾਂ ਸਾਰਿਆਂ ਨੂੰ ਪਤਾ ਕਿ ਆਪਣੀ ਨੌਕਰੀ ਕਰਨੀ, ਨੌਕਰੀ ਤੋਂ ਬਾਅਦ ਫਿਰ ਘਰ ਆਉਣਾ, ਬੱਚਿਆਂ ਨਾਲ ਟਾਈਮ ਸਪੈਂਡ ਕਰਨਾ, ਫਿਰ ਉਹਦੇ ਵਿੱਚ ਟਾਈਮ ਐਡਜਸਟ ਕਰਨਾ ਪੈਂਦਾ ਸਾਰਿਆਂ ਵਾਸਤੇ, ਭੈਣ ਭਰਾਵਾਂ ਵਾਸਤੇ, ਠੀਕ ਹੈ ਜੀ। ਇਸ ਲਈ ਤੁਹਾਨੂੰ ਕਹਿੰਦਾ ਕਿ ਅਸੀਂ ਜੈਨੂਅਨ ਚਾਰਜਿਸ ਰੱਖੇ ਹੈਗੇ ਨੇ। ਸਾਰੇ ਬੰਦਿਆਂ ਨੂੰ, ਸਾਰੇ ਜਾਂ ਭੈਣ ਭਰਾਵਾਂ ਨੂੰ ਇਹੀ ਰਿਕੁਐਸਟ ਹੈ ਜਾਂ ਬੇਨਤੀ ਹੈ, ਤੁਸੀਂ ਗੱਲ ਕਰਨੀ ਹੁੰਦੀ ਹੈ ਬੇਝਿਜਕ ਤੁਸੀਂ ਮੈਸੇਜ ਕਰਿਆ ਕਰੋ ਈਮੇਲ ਦੇ ਅਕੋਰਡਿੰਗ, ਜਿੱਦਾਂ ਮਰਜ਼ੀ। ਵੀਡੀਓ 'ਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਾਂਦੀ ਹੈ। ਜੇ ਪਰਸਨਲ ਤੁਸੀਂ ਗੱਲ ਕਰਨੀ ਹੈਗੀ ਹੈ ਆਪਣੇ ਕੋਈ ਵੀ ਫਾਲ ਬਾਰੇ ਜਾਂ ਕੋਈ ਵੀ ਆਪਣੇ ਕੇਸ ਬਾਰੇ, ਤੇ ਪਲੀਜ਼ ਅਪੋਇੰਟਮੈਂਟ ਬੁੱਕ ਕਰਕੇ ਗੱਲਬਾਤ ਕਰਿਆ ਕਰੋ। ਐਵੇਂ ਲਾਈਵ ਦੇ ਵਿੱਚ ਜਾਂ ਟਿਕਟੋਕ ਦੇ ਉੱਤੇ ਲਾਈਵ ਦੇ ਵਿੱਚ ਗੱਲਬਾਤ ਨਾ ਕਰਿਆ ਕਰੋ, ਕਿਉਂਕਿ ਕਈ ਵਾਰੀ ਬੰਦੇ ਨੂੰ ਦੁੱਖ ਲੱਗਦਾ ਕਿਤੇ ਐਵੇਂ ਸ਼ਿਕਾਇਤ ਨਾ ਹੋ ਜਾਏ ਕਿਸੇ ਦੀ ਜਾਂ ਬੰਦਾ ਕੋਈ ਗਲਤ ਨਾ ਬੋਲਦੇ ਉਹਦੇ ਵਿੱਚ। ਇਸ ਕਰਕੇ ਕਹਿਣਾ, ਜਿਹੜੇ ਬੰਦੇ ਨੂੰ ਪਰਸਨਲ ਕੰਸਲਟਿੰਗ ਚਾਹੀਦੀ ਹੁੰਦੀ ਆ, ਅਪੋਇੰਟਮੈਂਟ ਬੁੱਕ ਕਰਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ। ਫਿਰ ਵੀ ਤੁਹਾਨੂੰ ਜੇ ਵੀਡੀਓ 'ਚ ਨਹੀਂ ਕੋਈ ਸਮਾਂ ਲੱਗਾ, ਤੁਸੀਂ ਕਮੈਂਟ ਦੇ ਵਿੱਚ ਦੱਸ ਦਿਓ, ਅਸੀਂ ਤੁਹਾਨੂੰ ਫੇਰ ਤਾਂ ਕਹਿ ਦਿੰਦੇ ਹਾਂ। ਜਿਹੜਾ ਬੰਦਾ ਹੁਣ ਜਰਮਨ 'ਚ ਨਹੀਂ ਪੱਕਾ ਹੋ ਸਕਦਾ, ਉਹ ਕਿਤੇ ਵੀ ਨਹੀਂ ਪੱਕਾ ਹੋ ਸਕਦਾ। ਸੌਖਾ ਜਿਹਾ ਜਰਮਨ 'ਚ ਪੱਕਾ ਹੋਣਾ, ਸਾਰੇ ਲੀਗਲੀ ਰਸਤੇ ਤੁਹਾਨੂੰ ਦੱਸ ਦਿੱਤੇ ਹੈਗੇ ਨੇ ਤੁਸੀਂ ਕਿੱਦਾਂ ਪੱਕੇ ਹੋਣਾ। ਅਜ਼ੀਲ ਦੇ ਅਕੋਰਡਿੰਗ ਹੋ ਸਕਦਾ ਤੁਹਾਨੂੰ 5 ਤੋਂ 6 ਮਹੀਨੇ ਲੱਗ ਜਾਣ, ਪਰ ਤੁਸੀਂ ਪੱਕੇ ਪਰਮਿਸ਼ਨ 'ਤੇ ਕੰਮ ਕਰਨ ਲੱਗ ਜਾਓਗੇ 6 ਮਹੀਨਿਆਂ ਦੇ ਵਿੱਚ ਵਿੱਚ, ਠੀਕ ਹੈ ਜੀ। 6 ਮਹੀਨਿਆਂ ਦੇ ਵਿੱਚ ਜਦੋਂ ਤੁਸੀਂ ਪਰਮਿਸ਼ਨ 'ਤੇ ਕੰਮ ਕਰਨਾ ਸਟਾਰਟ ਕਰਤਾ ਨਾ, ਪੈਸੇ ਆਉਣੇ ਸਟਾਰਟ ਹੋ ਗਏ ਤੇ ਤੁਹਾਡਾ ਸਾਰਾ ਜਿਹੜਾ ਸਰਕਲ ਹੈ ਚੱਲਣਾ ਸਟਾਰਟ ਹੋ ਜਾਣਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜਰਮਨ ਦਾ ਤੁਹਾਨੂੰ ਪੱਕਾ ਕਾਰਡ ਕਦੋਂ ਮਿਲ ਗਿਆ। ਤੇ ਮੈਂ 100% ਇੰਨੀ ਗਰੰਟੀ ਤੁਹਾਨੂੰ ਜ਼ਰੂਰ ਦਿੰਦਾ, ਜਿਹੜੀ ਕੰਟਰੀ ਦੇ ਵਿੱਚ ਤੁਸੀਂ ਭਾਵੇਂ ਸਪੇਨ ਦੇ ਵਿੱਚ ਤੁਸੀਂ ਪੱਕੇ ਹੋ ਜਾਂ ਪੁਰਤਗਾਲ 'ਚ ਪੱਕੇ ਹੋ ਜਾਂ ਤੁਸੀਂ ਇਟਲੀ 'ਚ ਪੱਕੇ ਹੋ ਜਾਂ ਜਰਮਨ ਦੇ ਵਿੱਚ ਪੱਕੇ ਹੋ, ਜਿਹੜੀ ਕੰਟਰੀ 'ਚ ਪੱਕੇ ਹੋ ਨਾ ਤੁਸੀਂ, ਉਹ ਕੰਟਰੀ 'ਚ ਤੁਸੀਂ ਕੰਮ ਕਰਦੇ ਪਏ ਹੋ ਤੇ ਤੁਸੀਂ 100 ਗੁਣਾ ਸੁਖੀ ਰਹੋਗੇ। ਇੱਕ ਬੰਦੇ ਨੂੰ ਇਹ ਟੈਨਸ਼ਨ ਨਹੀਂ ਹੁੰਦੀ ਕਿ ਮੈਂ ਇਲੀਗਲ ਕਿਤੇ ਫੜਿਆ ਨਾ ਜਾਵਾਂ, ਮੈਂ ਚੋਰੀ ਕੋਈ ਕੰਮ ਨਾ ਕਰਦਾ ਹੋਵਾਂ। ਇਹ ਤੁਹਾਨੂੰ ਬਿਲਕੁਲ ਸੁੱਖ ਰਹਿੰਦਾ ਜਰਮਨ ਦੇ ਵਿੱਚ। ਜਰਮਨ ਟਾਈਮ ਕਈ ਵਾਰੀ ਜ਼ਰੂਰ ਲਾ ਦਿੰਦਾ, ਪਰ ਇਹ ਹੈ ਕਿ ਤੁਹਾਨੂੰ ਪੱਕੇ ਕਰ ਦਿੰਦਾ। ਇਹ ਤੋਂ ਵਧੀਆ ਮੈਂ ਹੋਰ ਕੋਈ ਰੂਲ ਨਹੀਂ ਦੇਖਿਆ ਇਸ ਟਾਈਮ ਜਰਮਨ ਦੇ ਵਿੱਚ। ਜਰਮਨ ਹਰ ਇੱਕ ਬੰਦੇ ਨੂੰ ਲੀਗਲੀ ਤੌਰ 'ਤੇ ਜਿਹੜਾ ਬੰਦਾ ਮਿਹਨਤੀ ਹੈਗਾ ਉਹਨੂੰ ਇੱਕ ਚਾਂਸ ਦਿੰਦਾ ਪਿਆ, ਉਹਨੂੰ ਅਸੀਂ ਸਾਰੇ ਯੂਜ਼ ਕਰੀਏ। ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਕੋਈ ਮੇਰਾ ਭੈਣ ਭਰਾ ਪਾਕਿਸਤਾਨ ਤੋਂ ਹੈ, ਉਹਦੇ ਲਈ ਵੀ, ਉਹਨੂੰ ਵੀ ਹੱਥ ਜੋੜ ਕੇ ਬੇਨਤੀ ਹੈਗੀ ਹੈ। ਜਿਹੜਾ ਬੰਦਾ ਇੰਡੀਆ ਤੋਂ ਉਹਨੂੰ ਵੀ, ਜਿਹੜਾ ਬੰਦਾ ਬੰਗਲਾਦੇਸ਼ ਤੋਂ ਮੇਰਾ ਭਰਾ ਜਾਂ ਅਫਗਾਨਿਸਤਾਨ ਤੋਂ ਜਾਂ ਹੋਰ ਕਿਸੇ ਵੀ ਕੰਟਰੀ ਤੋਂ ਹੈਗਾ, ਉਹਨੂੰ ਵੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਅਸੀਂ ਸਹੀ ਸਲਾਹ ਸਹੀ ਬੰਦੇ ਤੋਂ ਲੈ ਕੇ ਤੇ ਫੇਰ ਹੀ ਆਪਣਾ ਕੰਮ ਕਰੀਏ। ਸਹੀ ਗਾਈਡੈਂਸ ਬਹੁਤ ਜ਼ਰੂਰੀ ਹੁੰਦੀ ਜੇ ਤੁਸੀਂ ਬਾਹਰ ਆ ਜਾਂਦੇ ਹੋ। ਤੁਹਾਡੀ ਪਾਰਟੀਬਾਜ਼ੀ ਜਾਂ ਤੁਹਾਡਾ ਕੋਈ ਯਾਰੀ ਦੋਸਤੀ ਉਹ ਬੰਦਿਆਂ ਨਾਲ ਹੋਣੀ ਚਾਹੀਦੀ ਜਿਹੜੇ ਬੰਦੇ ਸਹੀ ਹੈਗੇ ਨੇ, ਤਾਂ ਕਿ ਤੁਹਾਨੂੰ ਸਹੀ ਗਾਈਡੈਂਸ ਮਿਲੇ, ਤੁਸੀਂ ਫਿਊਚਰ ਦੇ ਵਿੱਚ ਸਕਸੈਸਫੁਲ ਹੋ ਸਕੋ ਤੇ ਵਧੀਆ ਵਧੀਆ ਆਪਣੀ ਕਮਾਈ ਕਰੋ, ਟਾਈਮ ਸਿਰ ਪੱਕੇ ਹੋ ਕੇ ਆਪਣੇ ਮਾਂ ਪਿਓ ਕੋਲ ਜਾਓ ਜਾਂ ਆਪਣੇ ਘਰ ਜਾਓ ਤੇ ਉਹਨਾਂ ਨਾਲ ਖੁਸ਼ੀਆਂ ਮਨਾ ਸਕੋ। ਬਾਕੀ ਤੁਹਾਡਾ ਕਹਿਣ ਦਾ ਮਤਲਬ ਇਹੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਤੋਂ ਹੀ ਹੋ ਤੇ ਤੁਹਾਡਾ ਪਿਆਰ ਹੈ ਤੇ ਅਸੀਂ YouTube 'ਤੇ ਹੈਗੇ ਹਾਂ। ਜੇ ਤੁਹਾਡਾ ਪਿਆਰ ਨਹੀਂ ਹੈਗਾ ਤੇ ਅਸੀਂ ਵੀ ਨਹੀਂ ਹੈਗੇ। ਇੰਨਾ ਤੁਸੀਂ ਪਿਆਰ ਦਿੰਦੇ ਹੋ, ਇਸ ਲਈ ਅਸੀਂ ਤੁਹਾਡੇ ਲਈ ਹਮੇਸ਼ਾ ਵੀਡੀਓ ਲੈ ਕੇ ਆਉਂਦੇ ਹਾਂ। ਕੋਸ਼ਿਸ਼ ਜ਼ਰੂਰ ਕਰਦੇ ਹਾਂ ਕਿ ਤੁਹਾਡੇ ਲਈ ਕੋਈ ਵਧੀਆ ਤੋਂ ਵਧੀਆ ਕੰਟੈਂਟ ਪੇਸ਼ ਕੀਤਾ ਜਾਏ, ਪਰ ਕਈ ਵਾਰੀ ਟਾਈਮ ਦੀ ਕਮੀ ਹੋਣ ਕਰਕੇ ਮਾਫ ਕਰਿਓ ਜ਼ਰੂਰ ਕਿ ਤੁਹਾਨੂੰ ਵੀਡੀਓ ਮੰਡੇ ਨੂੰ ਮਿਲਦੀ ਹੈ। ਉਹਦੇ ਵਿੱਚ ਜਿਹੜਾ ਕੰਟੈਂਟ ਹੈ ਸਾਰਾ ਅਸੀਂ ਜੈਨੂਅਨ ਪੋਸਟ ਕੀਤਾ ਜਾਂਦਾ, ਹਰ ਇੱਕ ਚੀਜ਼ ਨੂੰ ਦਿਖਾ ਕੇ ਪੋਸਟ ਕੀਤਾ ਜਾਂਦਾ।
ਫਿਰ ਤੋਂ ਤੁਹਾਨੂੰ ਅਸੀਂ ਇਹੀ ਅਰਦਾਸ ਤੇ ਇਹੀ ਤੁਹਾਡੇ ਅੱਗੇ ਕਿਰਪਾ ਕਰਕੇ ਅਸੀਂ ਤੁਹਾਨੂੰ ਬੇਨਤੀ ਕਰ ਸਕਦੇ ਹਾਂ ਕਿ ਏਜੰਟਾਂ ਤੋਂ ਬਚ ਕੇ ਰਿਹਾ ਕਰੋ, ਇੰਨੇ ਪੈਸੇ ਆਪਣੇ ਨਾ ਖਰਾਬ ਕਰਿਆ ਕਰੋ। ਜੇ ਤੁਹਾਨੂੰ ਕਦੀ ਮੇਰੇ ਕੋਲ ਸਲਾਹ ਚਾਹੀਦੀ ਜਾਂ ਰਾਜ ਭਾਜੀ ਐਕਸਪਲੋਰ germany 88 ਦੇ ਚੈਨਲ ਦੇ ਉੱਤੇ, ਉਹ ਵੀ ਭਾਜੀ ਬਹੁਤ ਵਧੀਆ ਹੈਗਾ, ਹਰ ਇੱਕ ਚੀਜ਼ ਤੁਹਾਨੂੰ ਪੂਰੀ ਵਧੀਆ ਸਮਝਾਉਂਦਾ ਹੈਗਾ, ਵਧੀਆ ਲੀਗਲ ਤੌਰ 'ਤੇ। ਜੇ ਕਦੀ ਵੀ ਉਹ ਬੰਦੇ ਦੀ ਸਲਾਹ ਲੈਣ ਲਈ ਤੁਹਾਨੂੰ ਜੇ ਕੁਛ ਵੀ ਟਾਈਮ ਦੀ ਕੀ ਕਰਨਾ ਪੈ ਜੇ ਨਾ, ਉਹ ਬੰਦਿਆਂ ਜ਼ਰੂਰ ਸਹੀ ਬੰਦਿਆਂ ਨਾਲ ਕੋਲ ਸਲਾਹ ਲਿਆ ਕਰੋ। ਏਜੰਟ ਕੋਲ ਜਾਓਗੇ ਤੁਸੀਂ, ਉਹਨੇ ਤੁਹਾਨੂੰ ਕਦੀ ਵੀ ਸਲਾਹ, ਉਹ ਸਿਰਫ ਆਪਣਾ ਮਤਲਬ ਦੇਖੇਗਾ ਅਤੇ ਆਪਣਾ ਜਿਹੜਾ ਫਾਇਦਾ ਦੇਖੇਗਾ, ਉਹਨੇ ਤੁਹਾਡਾ ਫਾਇਦਾ ਨਹੀਂ ਦੇਖਣਾ, ਠੀਕ ਹੈ ਜੀ। ਬਾਕੀ ਰਹੀ ਗੱਲ ਵਕੀਲ ਦੀ, ਵਕੀਲਾਂ ਕੋਲ ਤੁਸੀਂ ਜਾਓਗੇ, ਜਾ ਕੇ ਗੱਲ ਕਰਨ ਦੇ ਉਹ 100 ਤੋਂ 150 ਯੂਰੋ ਲੈ ਲੈਂਦੇ ਨੇ। ਇੰਨਾ ਚੰਗਾ ਤੁਸੀਂ ਸਲਾਹ ਚੰਗੇ ਬੰਦੇ ਕੋਲੋਂ ਜਿਹੜੀ ਤੁਹਾਨੂੰ ਸਮਝ ਵੀ ਆਏ ਅਤੇ ਤੁਹਾਨੂੰ ਦਿੱਕਤ ਵੀ ਨਾ ਹੋਏ। ਹਾਂਜੀ, ਇਹ ਸਾਰੀ ਵੀਡੀਓ ਦੇ ਵਿੱਚ ਐਕਸਪਲੇਨ ਕੀਤਾ ਹੈਗਾ ਤੁਸੀਂ ਕਿੱਦਾਂ ਪੱਕੇ ਹੋ ਸਕਦੇ ਹੋ ਤੇ ਸਾਰਿਆਂ ਨੂੰ ਬਹੁਤ ਬਹੁਤ ਬੈਸਟ ਆਫ ਲੱਕ, ਤੁਸੀਂ ਪੱਕੇ ਹੋ ਸਕਦੇ ਹੋ ਜਰਮਨ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਿਆ ਜਿਨ੍ਹਾਂ ਨੇ, ਤੇ ਮਿਲਦੇ ਹਾਂ ਤੁਹਾਨੂੰ YouTube ਦੇ ਉੱਤੇ MovetoGermany ਤੇ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ।